ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆਈਆਂ ਵੀਰਿਓ, ਕੁਝ ਸੂਈਆਂ ਨੇ, ਕੁਝ ਗੱਬਣਾ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰ ਜੀ, ਕੀ ਹਾਲ ਚਾਲ?
ਕਿਰਪਾ ਜੀ ਗੁਰੂ ਰਾਮਦਾਸ ਜੀ ਜੀ।
ਚਲੋ ਵਧੀਆ ਵੀਰੇ, ਨਾਮ ਦੱਸਿਓ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ ਵੀਰ ਜੀ।
ਠੀਕ ਹੈ ਵੀਰੇ, ਤੇ ਆਪਣੇ ਕੋਲ ਆ ਗਈਆਂ ਜੀ ਵੈੜਾਂ ਚੰਗੀਆਂ ਫਿਰ ਟੌਪ ਕਲਾਸ।
ਵੈੜਾਂ ਵੀਰ ਜੀ ਬਹੁਤ ਟੌਪ ਦੀਆਂ ਤੇ ਮੁੱਲ ਸਿਰਫ ਇੰਨੇ ਹੀ ਨੇ, ਇੰਨੇ ਇੰਨੇ।
ਇੰਨੇ ਨੇ ਜਾਇਜ਼ ਜਾਇਜ਼, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਵੀਰੇ, ਤਾਂ ਜਲਦੀ ਵੇਚਦੀਆਂ।
ਹਾਂ, ਸਿਰਫ ਅੱਸੀ ਹਜ਼ਾਰ ਪਝੱਤਰ ਹਜ਼ਾਰ ਨੇ ਇਹਨੇ ਕੇ ਮੁੱਲ।
ਅੱਛਾ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਅਰੇ ਹਰ ਵੀਡੀਓ ਤੁਹਾਡੇ ਰੇਟ ਜਾਇਜ਼ ਹੁੰਦੇ ਆ ਤਾਂ ਪਸ਼ੂ ਵੀ ਜਲਦੀ ਵਿਕਦਾ।
ਹਾਂਜੀ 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 ਹਾਂਜੀ
ਬਿਲਕੁਲ। ਤੇ ਆਪਣੇ ਕੋਲ ਫੇਰ ਚੰਗੀਆਂ ਆ ਗਈਆਂ ਵੀਰੇ?
ਹਾਂਜੀ ਵੀਰ ਜੀ, ਇੱਕ ਤੋਕੜ ਗੱਭਣ ਜੋ, ਦੋ ਤਿੰਨ ਤਾਜ਼ੀਆਂ ਜੋ।
ਹਾਂਜੀ, ਅੱਛਾ, ਤਿੰਨ ਤਾਜ਼ੀਆਂ ਆ ਗਈਆਂ ਤੇ ਚੰਗੀਆਂ ਚਵਾ ਚੂ ਦੀਆਂ ਇੱਕ ਨੰਬਰ।
ਹਾਂਜੀ ਹਾਂਜੀ। ਮੈਂ ਸਮਝੋ ਸਮਰਸੀਬਲ ਮੋਟਰਾਂ ਹੀ, ਅੱਬਲ ਚੋਣ ਜਿਹਨੂੰ ਕਹਿ ਦਿੰਦੇ, ਅੱਬਲ ਚੋਣ ਵਾਲੀਆਂ, ਮਲੱਠੀ ਥਣ ਵਾਲੀਆਂ।
ਅੱਬਲ ਚੋਣ ਆ ਗਈ ਆ ਤੇ ਮਰੱਠੀ ਥਾਣ ਆ ਗਿਆ। ਠੀਕ ਹੈ ਵੀਰੇ, ਕਰੀਏ ਸ਼ੁਰੂ ਇਹ ਤੋਂ।
ਹਾਂਜੀ ਹਾਂਜੀ।
ਹਾਂਜੀ, ਇਹਦੇ ਬਾਰੇ ਦੱਸਿਓ।
ਇਹ ਵੀ ਜੀ ਦੋਂਦੀ ਵੱਛੀ।
ਦੋ ਦੰਦ, ਠੀਕ ਹੈ।
ਹਾਂਜੀ, ਮਗਰ ਵੀ ਵੱਛੀ, ਅੱਜ ਤੀਜਾ ਚੌਥਾ ਦਿਨ ਸੂਈ ਨੂੰ ਜੋ।
ਅੱਛਾ ਜੀ, ਠੀਕ ਹੈ।
ਠੀਕ ਹੈ ਜੀ, ਬਾਰਾਂ ਕੁ ਲੀਟਰ ਬੋਲਾ ਥੱਲੇ ਹੋਏਗਾ ਵੱਛੀ ਦਾ।
ਅੱਛਾ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਸੀਲ ਬਹੁਤ।
ਤੇ ਕਿਆ ਬਾਤਾਂ ਜੀ, ਵੇਖੋ ਵੀਰੇ, ਚੈੱਕ ਕਰੋ, ਚਵਾ ਚੂ ਐ ਇੱਕ ਨੰਬਰ ਵੀਰੇ।
ਹਾਂਜੀ, ਆ ਦੇਖੋ ਕੱਟ ਵਾਲਾ ਵੇਖੋ, ਚੱਡਾ ਲੱਗਾ ਕੱਟ ਵਾਲਾ, ਮੈਂ ਨਜ਼ਾਰਾ ਆ ਜਾਂਦਾ ਆਗੇ।
ਠੀਕ ਹੈ ਜੀ, ਖੋਲੋ ਵੀਰ ਜੀ।
ਹਾਂਜੀ, ਲਓ ਵੀਰ ਜੀ,
ਵੇਖੋ ਵੀਰੇ, ਦੋ ਦੰਦ ਵੈੜ ਆ ਗਈ ਆ, ਤਾਜੀ ਸੂਈ, ਲੇਵਾ ਲੂਆ ਬਹੁਤ ਸ਼ਾਨਦਾਰ ਲੱਗਿਆ। ਚਵਾ ਵੀ ਵੀਰ ਕਹਿੰਦਾ ਇੱਕ ਨੰਬਰ ਲੱਗਿਆ ਜੀ। ਚਵਾ ਚੂ ਦੀ ਬਹੁਤ ਸ਼ਾਨਦਾਰ ਆ, ਮਗਰ ਇਹਦੇ ਵੱਛੀ ਆ ਗਈ ਜੋ, ਚੈੱਕ ਕਰ ਲਓ, ਚੰਗੀ ਵੱਛੀ ਆ ਜੀ। ਤੋਰ ਦਿਓ ਜੀ।
ਬਾਕੀ ਗਰਮੀ ਵਾਲੇ ਤੋਹਫੇ ਹੀ ਆ ਵੀਰ ਜੀ ਸਾਰੇ।
ਬਿਲਕੁਲ ਬਿਲਕੁਲ। ਵੇਖੋ ਵੀਰੇ, ਉਹ ਗਰਮੀਆਂ ਵਾਸਤੇ ਘਰੇ ਵੈੜ ਬਹੁਤ ਸ਼ਾਨਦਾਰ ਆ, ਕਰੋਸਪਾਨ ਆ ਗਈ ਆ, ਠੰਡੀ ਸੀਲ ਚੰਗੀ ਵੀਰੇ, ਚਮਕ ਚਮਕ ਬਹੁਤ ਸ਼ਾਨਦਾਰ ਆ ਵੈੜ ਦੀ।
ਕੱਦ ਕਾਠ ਵਾਲੀ ਪੂਰੀ ਠੰਡੀ ਸੀਲ, ਕੋਈ ਗੱਲ ਨਹੀਂ। ਆ ਵੇਖੋ
ਬਾਈ ਤੋਰਾ ਤਾਰਾ ਚੈੱਕ ਕਰ ਲਓ, ਬਹੁਤ ਸ਼ਾਨਦਾਰ ਵੈੜ ਆ, ਲੇਵਾ ਲੂਵਾ ਵੀ ਸ਼ਾਨਦਾਰ। ਇਹ ਕਿੰਨਾ ਦੁੱਧ ਚਵਾ ਜੀ ਵੀਰ ਜੀ ਇਹ?
ਦੁੱਧ ਵਿੱਚ ਸੋਲਾਂ ਸਤਾਰਾਂ ਕੀ ਕਿਤੇ ਏਡੀ ਵੱਛੀ ਨੂੰ। ਹਾਂਜੀ, ਵੇਖੋ ਪੁੜੇ ਵੀ ਨਹੀਂ ਚੁੱਕੇ ਹਜੇ ਵੱਛੀ ਨੂੰ, ਵੇਖ ਲਓ।
ਬਿਲਕੁਲ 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 ਬਿਲਕੁਲ। ਠੀਕ ਹੈ ਜੀ, ਬਿਲਕੁਲ ਜੀ। ਵੇਖੋ ਵੀਰੇ, ਮਗਰ ਵੀ ਇਹਦੇ ਵੱਛੀ ਆ ਗਈ ਆ, ਚੰਗੀ ਵੈੜ ਆ ਜੀ, ਰਾਜੀ ਰੂਜੀ ਆ, ਲੰਮੀ ਬੇਲ ਆ, ਚਮਕ ਵਾਲੀ ਵੈੜ ਆ ਵੀਰਿਓ।
ਬਾਕੀ ਨਾੜਾ ਨੂੜਾ ਵਾਲਾ ਹਵਾਨਾ ਵੀਰ ਜੀ ਵੇਖੋ ਇੱਧਰ ਆ ਗਏ, ਐਨ ਦਿਖਾਓ ਆ ਗਏ।
ਬਿਲਕੁਲ ਬਿਲਕੁਲ ਬਿਲਕੁਲ
ਵੇਖੋ ਨਾੜਾ ਕਿੱਦਾਂ ਹਵਾਨੇ ਦੇ, ਚੋਣ ਚਾਣ ਬਹੁਤ ਸੋਹਣੀ ਵੱਛੀ ਦੀ ਵੀਰ ਜੀ।
ਬਿਲਕੁਲ। ਠੀਕ ਹੈ ਜੀ।
ਠੀਕ ਹੈ ਜੀ,
ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ ਵੈੜ ਦਾ?
ਮੁੱਲ ਵੀ ਜੀ ਦੇ ਰਹੀ ਹੈ ਪਝੱਤਰ ਹਜ਼ਾਰ ਦੀ
ਪਝੱਤਰ ਹਜ਼ਾਰ ਦੀ। ਜਾਣ ਦੋ, ਰੇਟ ਰੇਟ ਤੁਹਾਡੇ ਜਾਇਜ਼ ਆ, ਜਾਣ ਦੋ ਜਾਣ ਦੋ, ਕਰੋ ਮਾਂ ਤਾਂ।
ਦੇ ਦਈਏ, ਵੇਖ ਲਓ। ਹਾਂਜੀ, ਦੇ ਦਈਏ, ਕਿੰਨੇ ਦੇ ਦਈਏ ਦੱਸ ਦਿਓ ਤੁਸੀਂ। ਮੈਂ ਜਾਇਜ਼ ਜੇ ਮੰਗੇ ਜੇ ਵੇਲੋ, ਵੱਧ ਨਹੀਂ ਜੋ ਮੰਗੇ। ਵੱਛੀ ਬਹੁਤ ਟੌਪ ਦੀ ਜੇ, ਵੇਖੋ ਲੇਵਾ ਲੂਆ ਥਣ ਤੋਂ ਸੋਹਣਾ ਲੱਗਾ ਰਾਜੀ ਜੀ, ਦੋਂਦੀ ਮੂੰਹ ਅਜੇ।
ਠੀਕ ਹੈ ਜੀ, ਪੂਰੇ ਪੈਂਹਠ ਦੀ ਜਾਣ ਦਿਓ।
ਹਾਂਜੀ, ਥੋੜੇ ਘਾਟਾ ਪੈ ਜਾਣਾ ਜੀ।
ਨਹੀਂ ਪੈਂਦਾ, ਜਾਣ ਦੋ।
ਸੱਠ ਹੀ ਦੇ ਦਈਏ ਫਿਰ, ਸੱਠ ਦੀ ਦੇ ਦਈਏ ਫਿਰ, ਇਦਾਂ ਨਾ ਕਰੀਏ, ਧੱਕਾ ਹੋ ਜਾਣਾ ਜੀ ਬਹੁਤਾ ਜੀ।
ਸੜ ਜੀ ਜਾਂਦੀ ਹੈ। ਕਿਆ ਬਾਤਾਂ ਜੀ। ਅੱਛਾ ਜੀ, ਸੱਠ ਚ ਵੀ ਮਾਨਤਾਨ।
ਹਾਂਜੀ, ਪਚਵੰਜਾ ਹਜ਼ਾਰ ਦੀ ਵੀਰ ਜੀ ਹਾਂ ਨਾ ਹੀ ਵੱਛੀ ਦੇ ਦਾਂਗੇ, ਦੋਂਦੀ ਮੂੰਹ ਮਗਰ ਵੱਛੀ ਸੋਲਾਂ ਸਤਾਰਾਂ ਕਿਲੋ ਵਾਲੀ ਵੱਛੀ ਜੋ।
ਹਾਂ ਨਾ, ਇੱਥੇ ਰੱਖੋ। ਬਿਲਕੁਲ ਬਿਲਕੁਲ। ਵੇਖੋ ਵੀਰੋ, ਚੰਗੀ ਵੈੜ ਆ, ਨਾੜਾ ਨੂਣਾ ਚੈੱਕ ਕਰ ਲਓ ਲੇਵੇ ਦੀਆਂ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ।
ਠੀਕ ਹੈ ਜੀ,
ਚੰਗੀ ਵੈੜ ਆ ਗਈ, ਮਗਰੀ ਵੱਛੀ ਆ ਗਈ। ਪਚਵੰਜਾ ਚ ਵੀ, ਪਚਵੰਜਾ ਚ ਵੀ ਦੂਰੋਂ ਵੀਰਾਂ ਦਾ ਮਾਨਤਾਨ।
ਮਗਰ ਹੀ ਵੱਛੀ ਬ੍ਰਾਂਡ ਵਾਲੀ ਜੀ। ਕਰ ਦਾਂਗੇ, ਕਰ ਦਾਂਗੇ ਵੀਰ ਜੀ।
ਬਿਲਕੁਲ ਜੀ। ਵੇਖੋ ਵੀਰ ਜੀ, ਜੈ ਰੇੜਾ ਪਚਵੰਜਾ ਚ ਮਾਨਤਾਨ ਹੋ ਜਾਊਗਾ।
ਹਾਂ ਹਾਂਜੀ ਹਾਂਜੀ।
ਹਾਂਜੀ, ਇਹ ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਗਿਰ ਵੱਛੀ, ਹਫਤੇ ਦੀ ਸੂਈ ਵੇਖੋ, ਮਗਰ ਇਹ ਪਿਓਰ ਗਿਰ।
ਅੱਗੇ ਰ ਵੱਛੀ। ਬਿਲਕੁਲ, ਕਿਆ ਬਾਤਾਂ।
ਠੀਕ ਹੈ ਜੀ, ਚੌਗੀ ਮੂੰਹੋਂ, ਚਾਰ ਦੰਦ ਮੂੰਹੋਂ।
ਚਾਰ ਦੰਦ ਆ ਗਈ।
ਤੇ ਵੇਖੋ ਜੀ, ਆਹਾ ਆਹਾ, ਵੇਖੋ ਨਜ਼ਾਰਾ, ਥਣ ਦਿਖਾਓ।
ਹੋ ਕਿਆ ਬਾਤਾਂ ਜੀ। ਚੋਣ ਚੈੱਕ ਕਰੋ ਵੀਰੇ, ਥਣ ਚੈੱਕ ਕਰੋ।
ਠੀਕ ਹੈ, ਨੋਕ ਵਾਲਾ ਥਣ ਵੀਰ ਜੀ।
ਬਿਲਕੁਲ, ਨੌਕ ਵਾਲਾ ਥਣ ਲੱਗਿਆ ਜੀ। ਬਿਲਕੁਲ, ਨਾੜਾ ਨੂੜਾ ਮੈਂ
ਐਸ ਵੇਲੇ ਥੱਲੇ ਤੇ ਹੈਗਾ ਜੋ ਦੁੱਧ, ਹਫਤਾ ਦਾ ਸੂਈ ਅੱਠ ਲੀਟਰ ਪੱਕਾ ਜਿਹੜਾ ਚਵਾਵਾਂ ਦੁੱਧ ਆ, ਦੁੱਧ ਦੇ ਦੇਗੀ ਬਾਰਾਂ ਕਿਲੋ ਹੀ ਵੱਛੀ।
ਅੱਠ ਲੀਟਰ, ਬਾਰਾਂ ਕਿਲੋ ਦੇ ਦੂ।
ਹਾਂਜੀ ਹਾਂਜੀ।
ਖੋਲੋ ਵੀਰ ਜੀ।
ਲਓ ਵੀਰ ਜੀ,
ਵੇਖੋ ਵੀਰ ਜੀ, ਗਿਰ ਨਸਲ ਚ ਆ ਗਈ ਆ।
ਮਗਰ ਵੀ ਗਿਰ
ਬਿਲਕੁਲ ਜੀ। ਮਗਰ ਵੱਛੀ ਆ ਗਈ ਵੀਰੇ।
ਵੱਛੀ, ਵੱਛੀ ਗਿਰ ਜੀ ਮਗਰ।
ਕਿਆ ਬਾਤਾਂ ਜੀ। ਵੇਖੋ ਵੀਰੇ, ਬਹੁਤ ਘੱਟ ਪਸ਼ੂ ਮਿਲਦਾ ਇਹੋ ਜਿਹੇ ਵੇਖਣ ਨੂੰ। ਚੰਗੀ ਵੈੜ ਆ ਜੀ ਗਰਮੀਆਂ 'ਚ ਘਰ ਚੋਣ ਵਾਸਤੇ। ਇੱਕ ਨਸਲ ਵੀ ਚੰਗੀ ਆ ਵੀਰੇ, ਹਨਾ ਜੀ?
ਹਾਂਜੀ ਹਾਂਜੀ।
ਕੋਈ ਗਰਮੀ ਨਹੀਂ ਮਨਾਉਣੀ ਇਹਨੇ। ਸੂਆ ਪਹਿਲਾਂ ਹੀ, ਚਾਰ ਦੰਦ ਆ ਗਈ।
ਪਹਿਲਾ ਪਹਿਲਾ ਚੌਗੀ ਮੂੰਹ ਜੀ ਇਹਦੇ। ਹਾਂਜੀ ਹਾਂਜੀ। ਬੱਚੇ ਦਾ ਕਰਦੀ ਥੋੜਾ ਜਿਹਾ।
ਠੀਕ ਹੈ, ਬੱਚੇ ਦਾ ਕਰਦੀ। ਹਾਂਜੀ, ਲੈ ਹਨ ਤੋਰ ਦਿਓ ਮਾੜੀ ਜੀ। ਵੇਖੋ ਵੀਰੇ, ਤੋਰਾ ਤਾਰਾ ਘੈਂਟ ਆ, ਥਣ ਥੁਣ ਵਧੀਆ, ਚਵਾਈ ਵਾਲਾ ਲੱਗਿਆ ਜੀ।
ਹਾਂਜੀ ਹਾਂਜੀ। ਬੱਚੇ ਉਹ ਜੀ ਗੱਲ ਨਹੀਂ ਕੋਈ। ਆ ਵੇਖੋ, ਆ ਵੇਖੋ ਵੀਰ ਜੀ, ਠੰਡੀ ਠਾਰ।
ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ
ਵੇਖੋ ਵੀਰੇ, ਇਹੋ ਜਿਹਾ ਪਸ਼ੂ ਬੜਾ ਘੱਟ ਮਿਲਦਾ ਵੇਖਣ ਨੂੰ, ਠੰਡਾ ਸੀਲ। ਵੇਖੋ ਵੀਰੇ, ਮਗਰ ਵੱਛੀ ਵੀ ਸ਼ਾਨਦਾਰ ਆ ਗਈ ਇਹਦੇ।
ਹਾਂਜੀ। ਆ ਵੇਖ ਲਓ ਵੀਰ ਜੀ, ਕਹਿਣ ਦੀ ਗੱਲ ਨਹੀਂ, ਆ ਗਈ ਚੌਕੀ ਜੀ।
ਠੀਕ ਹੈ ਵੀਰੇ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ,
ਬਿਲਕੁਲ। ਵੇਖੋ ਵੀਰੇ, ਨਾੜਾ ਨੂਣਾ ਚੈੱਕ ਕਰ ਲਓ ਬਹਾਨੇ ਦੇ। ਚੰਗੀ ਐ ਵੀ ਵੈੜ, ਸ਼ਾਨਦਾਰ ਆ ਜੀ। ਪਹਿਲਾ ਸੂਆ ਜਾਂ।
ਮਗਰ ਵੱਛੀ ਪਿਓਰ ਗਿਰ ਆ, ਵੇਖੋ ਮਗਰ ਤੇ ਆਪ ਹੀ ਗਿਰ, ਗੁਜਰਾਤ ਦੀ ਯਾਦ ਆ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਵੱਛੀ ਪਾ ਲੈ ਬੜੀ ਵੀਰ ਜੀ।
ਵੀਰ ਜੀ, ਰੇਟ ਕੀ ਕਰ ਲੈਣਾ ਇਹਦਾ?
ਦੇ ਦਈਏ ਪਚਵੰਜਾ ਦੀ ਵੀਰ ਜੀ।
ਪਚਵੰਜਾ ਦੀ ਜਾਣ ਦਿਓ, ਜਾਇਜ਼ ਹੀ ਹੈ, ਜਾਣ ਦਿਓ ਹੋਰ।
ਹਾਂਜੀ ਹਾਂਜੀ। ਜੈ ਜੀ ਵੇਖ ਲਓ ਮੈਂ ਕੀਤਾ
ਚਲੋ ਥੋੜਾ ਜਿਹਾ ਕਰ ਦਿਓ ਮਾਂ ਦਾ, ਥੋੜਾ ਜਿਹਾ ਕਰ ਦਿਓ, ਬਹੁਤਾ ਨਹੀਂ, ਇੰਨਾ ਕਰ ਦਿਓ।
ਕਿੰਨਾ ਕੁ ਜੀ, ਕਿੰਨਾ ਕੁ, ਇੰਨਾ ਕੁ ਕਿੰਨਾ ਦੱਸ ਦਿਓ ਤੁਸੀਂ।
ਪੰਜਾਹ ਦੀ ਜਾਣ ਦਿਓ, ਪੰਜਾਹ ਦੀ, ਪੰਤਾਲੀ ਦੀ ਜਾਣ ਦਿਓ, ਹੋਰ ਜਾਣ ਦਿਓ ਦੋ ਹਜ਼ਾਰ ਫਿਰ।
ਹਾਂਜੀ, ਪੰਤਾਲੀ ਦੇ ਦਈਏ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਹਾਂ ਨਾ ਹੀ ਪੈਂਤੀ ਹਜ਼ਾਰ ਦੀ, ਪੈਂਤੀ ਹਜ਼ਾਰ ਦੀ।
ਹਾਂ ਨਾ, ਪੈਂਤੀ ਹਜ਼ਾਰ ਦੀ ਬਿਲਕੁਲ ਜਾਇਜ਼ ਰੇਟ ਆ ਵੀਰ ਜੀ। ਕਿੱਥੋਂ ਲਿਆਂਦੇ ਇਹੋ ਜਿਹੇ ਕੋਕੇ ਲੱਭ ਲੱਭ ਕੇ?
ਕਿ ਹੋਰ ਕਰਾਉਣਾ ਜੋ ਵੇਖ ਲਓ, ਕਰਾਉਣਾ ਜੋ ਤੇ ਬੱਤੀ ਹਜ਼ਾਰ ਦੀ ਵੀਰ ਜੀ, ਹਾਂ ਨਾ ਵੱਛੀ ਦੇ ਦਾਂਗੇ।
ਹੋਰ ਕਰ ਦਿਓ ਦੋ ਹਜ਼ਾਰ, ਦੋ ਹਜ਼ਾਰ ਜਾਣ ਦਿਓ। ਇੱਥੇ ਰੱਖੋ।
ਠੀਕ ਹੈ ਜੀ। ਵੇਖੋ ਥਣ ਕੀ ਲੱਗਾ, ਚੋਣ ਵੀ ਇੱਕ ਨੰਬਰ ਦੀ ਵੱਛੀ ਦੀ।
ਵੇਖੋ ਵੀਰੋ, ਜਾਇਜ਼ ਰੇਟ ਆ, ਧੁੰਨ ਵਾਲੀ ਆ ਗਈ ਆ, ਬੰਨ ਵਾਲੀ ਆ, ਠੰਡੀ ਸੀਲ ਆ।
ਮੈਂ ਬੱਚਾ ਇਹਦਾ ਬਹੁਤਾ ਸਿਰੇ ਦਾ, ਵੇਖੋ ਗਿਰ ਵੱਛੀ, ਵੇਖੋ ਵੀ ਕੀ ਚੀਜ਼ ਆ, ਪਿਓਰ ਗਿਰ।
ਬੱਚਾ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਵੀਰ ਜੀ, ਕੋਈ ਦੇਗਾ ਨਾ ਵੱਛੀ ਇਦਾਂ ਦੀ ਬੱਤੀ ਹਜ਼ਾਰ ਦੀ, ਠੰਡੀ ਸੀਲ, ਇਹ ਚੋਣ ਦਾ ਵੀ ਨਜ਼ਾਰਾ ਆ ਜਾਂਦਾ ਵੀਰ ਜੀ।
ਵੇਖੋ ਵੀਰੋ, ਬੱਤੀ ਹਜ਼ਾਰ ਚ ਵੈੜ ਆ। ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਥਾਂ ਥੂੰ ਚੰਗਾ ਲੱਗਿਆ। ਬੱਤੀ ਹਜ਼ਾਰ ਦੀ ਵੀਰ ਕਹਿੰਦੇ ਵੈੜ ਦੇ। ਵੀਰ ਜੀ ਮਾਂ ਤਾਨ ਕਰ ਦਿਓ, ਕੋਈ ਦੂਰੋਂ ਆਊਗਾ।
ਮਾਂ ਤਾਂ ਨਹੀਂ ਕਰਤਾ, ਵੇਖ ਲਓ ਇਹਨੇ ਤਾਂ ਕਿਉਂ ਦਿੰਦਾ ਹੀ ਨਹੀਂ ਕੋਈ ਫੰਡਰ ਵੱਛੀ ਨਹੀਂ ਦਿੰਦਾ। ਉਹ ਤੇ ਫੰਡਰ ਵੇਚ ਛੜੀਆਂ ਨਿਕਦੀ ਇੱਕ ਇੱਕ।
ਬਿਲਕੁਲ, ਕੋਈ ਕੋਈ ਦੂਰੋਂ ਆਉਣਗੇ ਨਾ ਵੀਰੋ ਨਹੀਂ ਤੇ ਉਹਨਾਂ ਦਾ ਜਾਇਜ਼ ਕਰ ਦਿਓ।
ਹਾਂਜੀ ਹਾਂਜੀ, ਕੋਈ ਕਰਦਾ ਕਿ ਮਾਂ ਤਾਂ ਵੀ ਕਰਦਾ ਕਰ ਦਾਂਗੇ।
ਬਿਲਕੁਲ। ਹਾਂਜੀ, ਆ ਗਈ ਤੀਜੇ ਨੰਬਰ ਤੇ ਵੀਰ ਜੀ,
ਇਹ ਵੀਰ ਜੀ ਸੂਈ ਜੋ ਕੋਈ ਦਸਾਂ ਪੰਦਰਾਂ ਦਿਨਾਂ ਦੀ।
ਦਸਾਂ ਪੰਦਰਾਂ ਦਿਨਾਂ ਦੀ ਸੂਈ ਹੈ।
ਹਾਂਜੀ, ਆ ਵੇਖ ਲਓ, ਬੱਚਾ ਗਿਆ ਮਾਰ।
ਠੀਕ ਹੈ। ਅੱਛਾ ਜੀ,
ਆ ਵੀਰ ਮੇਰਾ ਨਾ ਤੁਹਾਨੂੰ ਮੈਲਾ ਮਾਰੀ ਦਿਖਾ ਦੇਣਾ, ਕੱਲ ਹੀ ਮੇਰੇ ਕੋਲ ਆਈ ਆ ਜੀ।
ਠੀਕ ਹੈ ਜੀ। ਵੇਖ ਲਓ ਵੀਰੋ, ਨਾੜਾ ਨੂੜਾ ਇਹਦੀ ਵੀ ਵੈੜ ਚੰਗੀ ਆ, ਰਾਜੀ ਬਾਜੀ ਆ, ਹਨਾ ਜੀ। ਇਹ ਬੱਚਾ ਇਹਦਾ ਗਿਆ ਉਹ ਮਰ, ਵੀਰ ਦੱਸਦਾ ਪਿਆ।
ਹਾਂਜੀ ਹਾਂਜੀ ਵੀਰ ਜੀ, ਇੱਕ ਮਿੰਟ ਤੁਹਾਨੂੰ ਦਿਖਾਉਂਦਾ ਵੀਰ ਜੀ ਵੀਡੀਓ ਮੈਲੇ ਮਾਰਦੀ ਦੀ।
ਠੀਕ ਹੈ ਜੀ,
ਆ ਵੀਰ ਮੈਂ ਦਿਖਾ ਦੇ ਲਾਗੋਂ, ਆਹੋ ਮੈਲਾ ਮਾਰਦੀ ਅਜੇ। ਠੀਕ ਹੈ ਜੀ, ਤੇ
ਬਿਲਕੁਲ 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 ਬਿਲਕੁਲ। ਬਾਕੀ ਚਲੋ ਕੋਈ ਵੀਰ ਵੀਰ ਜੀ ਵੀਡੀਓ ਮੰਗੂਗਾ WhatsApp ਤੇ ਸੈਂਡ ਕਰ ਦਿਓ, ਹਨਾ ਜੀ।
ਹਾਂ ਵੀ ਕਰ ਦਾਂਗੇ ਵੀਰ ਜੀ, ਕਰ ਦਾਂਗੇ। ਹਾਂਜੀ ਹਾਂਜੀ, ਬਾਕੀ ਯਾਰ ਕੁਆਲਿਟੀ ਵੇਖੋ, ਜਰਸੀ ਐਚ ਐਫ ਆ, ਮੋਟੀ ਅੱਖ।
ਤੇ ਬਾਕੀ ਠੰਡੀ ਸੀਲ ਆ। ਬਿਲਕੁਲ,
ਹਾਂਜੀ, ਤੇ ਸੀਲ ਠੰਡੀ, ਤੇ ਥਣ ਵੇਖੋ ਵੀਰ ਜੀ ਵੱਛੀ ਦਾ।
ਕਿਆ ਬਾਤਾਂ ਜੀ।
ਠੀਕ ਹੈ ਵੀਰ ਜੀ, ਲਓ ਵੀਰ ਜੀ, ਦੁੱਧ ਵੀ ਜੀ ਹਾਲੇ ਗਿਆਰਾਂ ਲੀਟਰ ਜੋ ਥੱਲੇ ਇਹਦੇ।
ਵਿਖਾਓ ਤੋਰਾ ਵੀਰ ਜੀ ਇਹਦਾ। ਕਿੰਨਾ ਦੁੱਧ ਮੌਜੂਦ ਆ? ਗਿਆਰਾਂ ਲੀਟਰ ਦੁੱਧ ਆ ਤੂੜੀ ਤੇ।
ਹਾਂਜੀ, ਉਹ ਵੀ ਤੂੜੀ ਤੇ।
ਠੀਕ ਹੈ ਜੀ,
ਜਦੋਂ ਇਹ ਪੱਠਾ ਹੋ ਗਿਆ ਵੱਛੀ ਨੇ ਜਾਣਾ ਪੰਦਰਾਂ ਕਿਲੋ ਤੇ।
ਬਿਲਕੁਲ। ਵੇਖੋ ਵੀਰੋ, ਵੈੜ ਬਹੁਤ ਸ਼ਾਨਦਾਰ ਆ। ਵੀਰ ਨੇ ਬਿਲਕੁਲ ਸੱਚਾਈ ਦੱਸਤੀ ਆ। ਇਹਦਾ ਬੱਚਾ ਗਿਆ ਜੋ ਮਰ, ਮੈਲਾ ਮੂਲਾ ਮਾਰਦੀ ਪਈ ਹੈ ਜੇ। ਲੇਵਾ ਲੂਵਾ ਵੀ ਸ਼ਾਨਦਾਰ ਲੱਗਿਆ ਜੀ।
ਬਰੀਡ ਬਹੁਤ ਹੈ ਵੱਛੀ ਦੀ ਵੀਰ ਜੀ, ਜਰਸੀ ਐਚ ਐਫ ਵੇਖੋ, ਅੱਖ ਕਿਹੜੀ ਮੋਟੀ ਲੱਗੀ, ਬਲੌਰੀ ਅੱਖ ਆ।
ਬਿਲਕੁਲ ਬਿਲਕੁਲ ਵੀਰ ਜੀ, ਇਹ ਘਰ ਚ ਆਉਣਾ ਤਾਂ ਬਹੁਤ ਵਧੀਆ ਵੀਰੇ। ਉਹ ਜਰਸੀ ਆ ਗਈ ਆ, ਗਾੜੀ ਕੇ ਵੀਰ ਨੇ ਬੱਚੇ ਬੁੱਚੇ ਵੀ ਇਹਦੇ, ਹਨਾ ਜੀ।
ਹਾਂਜੀ ਹਾਂਜੀ, ਗਾਂ ਬੱਚੇ ਵੀ ਲੈਣੇ ਹੋਣ ਬਹੁਤ ਚੰਗੇ।
ਵਧੀਆ ਚੰਗੇ ਸੀਮਨ ਲਾਵੇ ਤੇ ਵਧੀਆ ਜੀ। ਥਣ ਥੁਣ ਚੈੱਕ ਕਰ ਲਓ ਵੀਰਿਓ। ਠੀਕ ਹੈ ਜੀ। ਹੁਣ ਦੁੱਧ ਕਿੰਨਾ ਦੱਸਿਆ ਵੀਰ ਜੀ?
ਦੁੱਧ ਵੀ ਗਿਆਰਾਂ ਲੀਟਰ ਹੈਗਾ ਜੀ ਹੁਣ ਇਸ ਵੇਲੇ।
ਇਹ ਗਿਆਰਾਂ ਲੀਟਰ ਮੌਜੂਦ।
ਦੁੱਧ ਉਤਰਾ ਕਰ ਦੇਗੀ ਤੇਰਾਂ ਚੌਦਾਂ ਪੰਦਰਾਂ ਲੀਟਰ ਕਾ ਚੰਗੀ ਸੇਵਾ ਕਰ ਦੇਗੀ।
ਠੀਕ ਹੈ ਜੀ।
ਹਾਂਜੀ,
ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਵੇਖ ਲਓ ਕਿੰਨਾ ਕਰਦੀ ਹੈ ਜੀ।
ਜਾਣ ਦੋ, ਇਹਦਾ ਵੀ ਜਾਇਜ਼ ਹੀ ਜਾਣ ਦੋ।
ਦੇ ਦਈਏ ਪਚਵੰਜਾ ਦੀ, ਹੈ ਪਚਵੰਜਾ ਦੀ ਜੋ ਜਿੰਨਾ ਕੁ ਮੰਗਿਆ ਵਾ।
ਬਿਲਕੁਲ ਬਿਲਕੁਲ
ਪਰ ਬੱਚਾ ਚਲੋ ਮੈਲਾ ਮਾਂਡੀ, ਉਹ ਲੋਕੀ ਬੱਚਾ ਵੀ ਲਾਉਂਦੇ, ਉਹ ਕੰਮ ਨਹੀਂ ਅਸੀਂ ਕਰਨਾ।
ਬਿਲਕੁਲ।
ਵੀਡੀਓ ਆਪਣੇ ਕੋਲ ਆ ਮੈਲਾ ਮਾਰਦੀ ਦੀ। ਠੀਕ ਹੈ, ਪੰਤਾਲੀ ਦੇ ਦਈਏ ਵੀਰ ਜੀ,
ਪੰਜਾਹ ਦੀ ਵੀਰ ਜੀ ਜਾਣ ਦਿਓ, ਦੋ ਹੋਰ ਛੱਡ ਦਿਓ, ਤਰਤਾਲੀ ਦੀ। ਤੁਹਾਡੇ ਰੇਟ ਜਾਇਜ਼ ਹੁੰਦੇ ਆ ਤਾਂ ਛਡਾਈ ਦੇ।
ਚਾਲੀ ਦੀ ਦੇ ਦਈਏ ਵੀਰ ਜੀ, ਚਾਲੀ ਦੇ ਦਈਏ, ਅਠੱਤੀ ਹਜ਼ਾਰ ਦੀ ਵੀਰ ਜੀ, ਹਾਂ ਨਾ ਦੇ ਦਈਏ, ਹਾਂ ਨਾ ਹੀ ਦੇ ਦਈਏ ਬਸ ਜੀ।
ਚਾਲੀ ਦੀ ਜਾਣ ਦਿਓ, ਅਠੱਤੀ ਹਜ਼ਾਰ ਦੀ। ਬਾਕੀ ਵੀਰ ਫੋਨ ਲਾਉਣ।
ਆ ਵੇਖੋ ਸੀ ਤਾਂ ਦਿਖਾਓ ਸੀ,
ਬਿਲਕੁਲ ਜੀ, ਠੀਕ ਹੈ ਜੀ। ਕਿੰਨੇ ਦੀ ਵੀਰ ਜੀ? ਹਾਂ ਨਾ ਕਿਹਾ ਗਿਆ ਅਠੱਤੀ।
ਅਠੱਤੀ ਹਜ਼ਾਰ ਦੀ ਵੀਰ ਜੀ, ਹਾਂ ਨਾ ਦੇ ਦਾਂਗੇ, ਕਰ ਦਾਂਗੇ ਮਾਨਤਨ ਹੋਰ ਵੀਰ ਜੀ ਮੌਕੇ ਤੇ।
ਕੋਈ ਵੀਰ ਫੋਨ ਲਾਵੇ ਬਾਕੀ ਕਰ ਦਿਓ, ਹਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਚੰਗੀ ਵੈੜ ਆ ਗਈ ਹੈ ਵੀਰੋ, ਭਾਰੇ ਪੱਲੇ ਜਾ ਗਈ ਆ, ਜਰਸੀ ਪੰਜ ਵੈੜ ਆ।
ਵੇਖੋ ਥਣ ਵੀਰ ਜੀ।
ਥਣ ਥੁਣ ਚੈੱਕ ਕਰ ਲਓ, ਚੰਗਾ ਲਗਾਈ ਚਵਾਈ ਵਾਲਾ ਥਣ ਲੱਗਿਆ ਵੀਰਿਓ।
ਹਾਂਜੀ ਠੀਕ ਹੈ ਵੀਰ ਜੀ, ਜਾਇਜ਼ ਹੀ ਮੁੱਲ ਵੇਖ ਲਓ।
ਠੀਕ ਹੈ ਜੀ। ਬਾਕੀ ਵੀਰਿਓ ਫੋਨ ਲਾ ਲਓ, ਵੀਰ ਕਹਿੰਦਾ ਮਾਨ ਤਾਨ ਕਰ ਦਾਂਗੇ, ਇੱਕ ਵਾਰੀ ਫੋਨ ਜ਼ਰੂਰ ਲਾਇਓ। ਚੰਗੀ ਵੈੜ ਆ ਜੀ, ਜਰਸੀ ਚ ਆ ਗਈ ਆ, ਬੋਦੀ ਵਾਲੀ ਵੈੜ ਆ ਜੀ।
ਇੱਕ ਜਰਸੀ ਹੋਰ ਆ ਗਈ ਵੀਰ ਜੀ, ਵੱਡੀ ਵੱਛੀ, ਵੀਹ ਕਿਲੋ ਦੁੱਧ ਬਾਈ ਕਿਲੋ ਤਾਜੀ ਨੇ ਕੱਢਿਆ ਵੀਰ ਜੀ।
ਅੱਛਾ ਜੀ, ਅੱਛਾ ਜੀ, ਕਿਆ ਬਾਤਾਂ।
ਵੇਖੋ ਜੀ, ਜਰਸੀ ਆ, ਮੋਟੀ ਅੱਖ।
ਵੇਖੋ ਵੀਰਿਓ, ਇਹ ਮੋਟੀ ਅੱਖ ਦੀ ਆ ਗਈ।
ਠੀਕ ਹੈ ਵੀਰ ਜੀ, ਇਹ ਵੀਰ ਜੀ ਹੈਗੀ ਜੋ ਤਿੰਨਾਂ ਮਹੀਨਿਆਂ ਦੀ ਗੱਭਣ ਤੇ ਅੱਠ ਲੀਟਰ ਦੁੱਧ ਜੋ।
ਹਾਂਜੀ, ਅੱਠ ਲੀਟਰ ਦੁੱਧ ਆ।
ਹਾਂਜੀ, ਚੈੱਕ ਪਾਸ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਆ।
ਠੀਕ ਆ ਜੀ। ਵੇਖੋ ਵੀਰੇ, ਚੈੱਕ ਕਰ ਲਓ, ਥਣ ਥੁਣ ਇਹਦਾ ਚਵਾਈ ਵਾਲਾ ਲੱਗਿਆ। ਤਿੰਨਾਂ ਮਹੀਨਿਆਂ ਦੀ, ਸਾਢੇ ਤਿੰਨਾਂ ਮਹੀਨਿਆਂ ਦੀ, ਤਿੰਨਾਂ ਮਹੀਨਿਆਂ ਦੀ ਮੰਨ ਕੇ ਚੱਲੋ ਹਨਾ, ਤਿੰਨਾਂ ਦੀ, ਸਾਢੇ ਤਿੰਨਾਂ ਦੀ ਵੀਰ ਜੀ, ਸਾਢੇ ਤਿੰਨਾਂ ਮਹੀਨਿਆਂ ਦੀ ਇਹ ਗੱਭਣ ਆ, ਦੁੱਧ ਅੱਠ ਕਿਲੋ ਆ, ਲੰਮੀ ਬੇਲ ਦੀ ਆ ਗਈ ਵੀਰੇ, ਕਰੋਸ ਪਾਨਾ ਜਰਸੀ ਚ।
ਹਾਂਜੀ ਹਾਂਜੀ ਹਾਂਜੀ, ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਹੈ, ਅੱਠ ਕਿਲੋ। ਜਿੱਦਣ ਹੀ ਹਰਿਆ ਹੋ ਗਿਆ ਬੱਛੀ ਫੇਰ ਬਾਰਾਂ ਕਿਲੋ ਤੇ।
ਬਿਲਕੁਲ।
ਵੇਖੋ ਵੀਰੇ, ਵਧੀਆ ਲੱਗਿਆ ਥਣ ਥੁਣ ਵਧੀਆ ਲੱਗਿਆ ਜੀ, ਚੰਗਾ ਚਵਾਈ ਵਾਲਾ ਥਣ ਲੱਗਿਆ। ਤੋਕੜ ਗੱਭਣ ਆ ਗਈ ਆ, ਅੱਬਲ ਚੋਣ ਹਨਾ ਵੀਰ ਜੀ?
ਹਾਂਜੀ ਹਾਂਜੀ ਹਾਂਜੀ।
ਅੱਬਲ ਚੋਣ ਆ ਗਈ ਆ ਤੇ ਮਰੱਠੀ ਥਣ ਵਾਕਿਆ ਵੀਰ ਜੀ ਸਪੈਸ਼ਲ ਥਣਾਂ ਵਾਲੀਆਂ ਲਿਆਉਂਦੇ ਆ।
ਅੱਬਲ ਚੋਣ ਲੱਗੀ ਵੀਰ ਜੀ, ਸਪੈਸ਼ਲ ਥਾਣਾ ਵਾਲੇ।
ਮਰੱਠੀ ਥਣ ਕਹਿੰਦਾ ਵੀਰ, ਚੰਗੀਆਂ ਮੱਛੀਆਂ ਲੈ ਕੇ ਆਉਂਦਾ।
ਤੁਹਾਨੂੰ ਪਤਾ ਥਾਂ ਦੀ ਗਾਂ ਹੁੰਦੀ ਹੈ ਜੀ।
ਚੈੱਕ ਕਰੋ ਵੀਰੇ ਉਹ ਥਣ, ਕਿਆ ਬਾਤਾਂ ਜੀ। ਤੇ ਵੀਰੇ ਕੀ ਮੁੱਲ ਕਰੀਏ ਇਹਦਾ?
ਮੁੱਲ ਵੀ ਜੀ ਕਰ ਦਿੰਦੇ ਜਾਇਜ਼ ਜਾਇਜ਼ ਹੀ ਹੈ ਜੀ।
ਜਾਇਜ਼ ਹੀ ਜਾਣ ਦਿਓ। ਵੇਖੋ ਵੀਰ ਜੀ, ਲੰਮੀ ਬੇਲ ਆ, ਤੋਕੜ ਗੱਭਣ ਆ, ਥਣ ਤੁਹਾਨੂੰ ਵਧੀਆ ਲੱਗਿਆ।
ਬਾਕੀ ਸੀਲ ਸਾਲ ਬਹੁਤ ਜ਼ਿਆਦਾ ਹਾਂ, ਵੇਖੋ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਵੀਰ ਜੀ, ਵੱਡੀ ਵੱਛੀ ਆ, ਵੇਖ ਲਓ।
ਤੇ ਵੀ ਕਿੰਨੇ ਦੀ ਵੀਰ ਜੀ ਦੇ ਦੇਣੀ ਵੈੜ?
ਇਹ ਵੀਰ ਜੀ ਮੈਂ ਪੰਤਾਲੀ ਦੇ ਦਈਏ।
ਪੰਤਾਲੀ ਦੀ?
ਹਾਂਜੀ
ਠੀਕ ਹੈ, ਚਾਲੀ ਪੂਰੀ ਦੀ। ਹਾਂ ਨਾ
ਵੀਰ ਜੀ, ਹਾਂ ਨਾ ਪੈਂਤੀ ਹਜ਼ਾਰ ਦੀ ਵੱਛੀ ਦੇ ਦੇ, ਪੈਂਤੀ ਹਜ਼ਾਰ ਦੀ।
ਹਾਂ ਨਾ ਪੈਂਤੀ ਦੀ।
ਹਾਂ ਨਾ, ਜਾਇਜ਼ ਵੱਡੀ ਵੱਛੀ ਆ, ਜਿੱਦਣ ਹੀ ਹਰਿਆ ਗਿਆ ਦੁੱਧ ਬਾਰਾਂ ਕਿਲੋ ਕਰ ਦੇਣਾ ਵੱਛੀ ਨੇ।
ਬਿਲਕੁਲ। ਵੇਖੋ ਵੀਰੇ, ਤੋਕੜ ਗੱਬਣਾ ਪੈਂਤੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਦੇ ਦਿਆਂਗੇ।
ਹਾਂਜੀ ਹਾਂਜੀ,
ਵਧੀਆ ਵੈੜ ਆ ਵੀਰੇ, ਲੰਮੀ ਬੇਲ ਆ, ਤੋਕੜ ਗੱਬਣਾ ਵੀ ਜੀ, ਪੈਂਤੀ ਹਜ਼ਾਰ ਚ ਵੀ ਮਾਨਤਾਨ ਕਰ ਦਿਓ ਕੋਈ ਵੀਰ ਦੂਰੋਂ।
ਨਹੀਂ ਜਾਇਜ਼ ਹੀ ਕਰਤਾ ਜੇ ਤਾਂ ਮੈਂ ਚਲੋ ਪਹਾੜਾ ਮੇਰੀ ਭਾਣਾ ਹੀ ਕਰਤਾ ਜੀ।
ਚਲੋ ਕੋਈ ਵੀਰ ਫੋਨ ਲਾਉਣ ਸਹੀ ਹਨਾ ਜੀ, ਤੇ ਮਾਨਤਾਨ ਹੋ ਜਾਣਗੇ।
ਹਾਂਜੀ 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 ਵੀਰ ਜੀ, ਹੋ ਜਾਏਗਾ ਜੀ, ਹੋ ਜਾਏਗਾ।
ਬਿਲਕੁਲ ਜੀ। ਵੇਖੋ ਵੀਰੋ, ਪਸ਼ੂ ਬਹੁਤ ਸ਼ਾਨਦਾਰ ਨੇ, ਰੇਟ ਵੀਰ ਦੇ ਜਾਇਜ਼ ਆ। ਬਾਕੀ ਵੀਰ ਕਹਿੰਦਾ ਫੋਨ ਲਾ ਲਓ, ਮਾਨਤਾਨ ਖੁੱਲੇ ਕਰ ਦਾਂਗੇ। ਬਾਕੀ ਸਾਰੇ ਵੀਰਾਂ ਨੂੰ ਇਹ ਵੀ ਬੇਨਤੀ ਹੁੰਦੀ ਆ ਵੀਰੇ, ਆਪ ਵੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਵੀਰ ਜੀ ਆਪ ਦਾ ਫਰਜ਼ ਬਣਦਾ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਅਠਾਨਵੇਂ ਵੀਰ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ।